ਮੈਂ ਚੁਣ ਚੁਣ ਵੈਰੀ ਮਾਰਦਾ, ਮੈਂ ਤੀਰ ਸੱਚੀ ਸਰਕਾਰ ਦਾ। ਮੈਂ ਤੀਰ ਸੱਚੀ ਸਰਕਾਰ ਦਾ।
ਬਾਬਾ ਖੜ ਜਾ।
ਵਾਹਿਗੁਰੂ ਸਤਨਾਮ।
ਸੋ ਅੰਜਨ ਚੂਰਾ ਨੇੜੇ ਵਿਸੈ ਮਤ ਲੋਕ, ਤੁਧ ਸੋ ਜੈ ਦੂਰ ਹੀਰ ਵਸਾਇਆ। ਤੇਰਾ ਸਤਿਗੁਰ ਕਾ ਜ਼ੋਰ ਸੋਢੀ ਘਰ ਸੋਭਨਾ।
ਕੀਨੈ ਵਿਰਲਾ ਕੋਇ, ਤਹਾਂ ਨਿਰੰਜਨ ਮਈਆ ਹੋਏ ਰਹਾਉ। ਦੇਵ ਸਥਾਨੈ ਕਿਆ ਨਿਸ਼ਾਨੀ, ਤਹ ਬਾਜੈ ਆਨ ਸ਼ਬਦ ਅਨਾਹਦ ਬਾਣੀ। ਤਹ ਚੰਦਨਾ ਸੂਰਜ ਪੌਣ ਨਾ ਪਾਣੀ, ਸਾਚੀ ਜਾਗੀ ਗੁਰਮੁਖ ਜਾਣੀ। ਉਪਜੈ ਗਿਆਨ ਦੁਰਮਤ ਛੀਜੈ, ਅੰਮ੍ਰਿਤ ਰਸ ਗਗਨ ਅੰਦਰ ਭੀਜੈ। ਇਸ ਕਲਾ ਜੋ ਜਾਣੈ ਭਇਓ ਛੂਟੈ, ਤਾਂ ਤਰਮ ਪਰਮ ਗੁਰਦੇਵ।
ਦਸਮ ਦੁਆਰਾ ਅਗਮ ਪਾਰਾ ਪਰਮਪੁਰ ਕੀ ਘਾਟੀ ਉਪਰ ਹਾਟ ਹਾਟ ਪਰ ਆਲ ਆਲੇ ਭੀਤਰ ਸਾਥੀ। ਜਾਗਤ ਰਹਿ ਨਾ ਕਬ ਹੂੰ ਜਾਗਤ ਰਹਿ ਸੋ ਕਬਹੁ ਨਾ ਸੋਵੈ, ਤੀਨ ਤਰੋਤ ਮਾਤ ਮਾਤ ਬਲੋਵੈ। ਤੀਨ ਬੀਜ ਮੰਤਰ ਜੋ ਲੈ ਹਿਰਦੈ ਰਹੈ ਮਨੁਆ ਉਲਟ ਸੁਨ ਮੈਂ ਗਏ। ਜਾਤ ਰਹਿ ਨਾ ਅਲੀਆ ਭਾਖੈ, ਪਾਂਚੋ ਇੰਦਰੀ ਵਸ ਕਰ ਰਾਖੈ। ਗੁਰ ਕੀ ਸਾਖੀ ਰਾਖੈ ਚੇਤ, ਤਨ ਮਨ ਤਨ ਅਰਪੈ ਕ੍ਰਿਸ਼ਨ ਪ੍ਰੀਤ। ਕਰ ਪਲਵ ਸਾਖਾ ਵਿਚਾਰੇ, ਆਪਣਾ ਜਨਮ ਨ ਜੂਐ ਹਾਰੇ। ਅਸਰੋਂ ਦੀ ਕਾ ਬੰਦੈ ਮੂਲ, ਪਛਮ ਫੇਰ ਚੜਾਵੈ ਸੂਰ। ਅਜਰ ਜਰੈ ਨੀਜਰ ਚਰੈ ਨਗਨ ਜਗਨਾਥ ਗੋਚਰ ਕਰੈ। ਗੁਰਮੁਖ ਜੀਵੈ ਜੋ ਸੋ ਪਾਰ, ਗੁਰਮੁਖ ਜੋਤ ਦੁਆਰ। ਪਲ ਪਲੂ ਅਨੰਤ ਮੂਲ ਵਿਚਕਾਰ, ਸਰਬ ਕਲਾ ਜੇ ਲੈ ਆਪੇ ਰਹੈ। ਮਨ ਮਾਣਕ ਰਤਨਾ ਮੋਹਿ ਗਏ, ਮਸਤਕ ਪਦਮ ਦੁਆਰ ਲੈ ਮਣੀ। ਮਾਹਿ ਨਿਰੰਜਨ ਤ੍ਰਿਭਵਨ ਧਣੀ। ਪੰਜ ਸ਼ਬਦ ਨਿਰਮਾਇਲ ਬਾਜੇ, ਟੁੱਟ ਕੇ ਢੋਲ ਕੇ ਚਵਰ ਚਾ ਸ਼ੰਖ ਕਨ ਗਾਜੀ। ਜਲ ਮਲ ਦੈਤੋ ਗੁਰਮੁਖ ਗਿਆਨ ਬੇਣੀ ਜਾਚਾ ਤੇਰਾ ਨਾਮ। ਰਾਗ ਨਟ ਨਾਰਾਇਣ ਮਹੱਲਾ ਚੌਥਾ। ਏਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦ। ਮੇਰੇ ਮਨ ਜਪ ਅਹਿਨਿਸ ਨਾਮ, ਹਰੇ ਕੋਟ ਕੋਟ ਦੋਖ ਕੀਨੇ, ਸਭ ਪਰਹਰਿ ਦੋਖ ਧਰੇ ਰਹਾਉ। ਸਭ ਪਰਹਰਿ ਪਾਤਰੇ ਰਹਾਉ। ਨਰ ਹਰ ਹਰ ਨਾਮ ਜਪੈ ਆਰਾਧ ਸੇਵਕ ਪਾਏ ਖਰੇ ਗਿਰੇ ਵੇਖ ਦੋਖ ਸਾ ਗਏ ਸਭਨੀ ਕਰ। ਜੋ ਪਾਣੀ ਮੈਲ ਹਰੇ ਖੇਣ ਖੇਣ ਨਰ ਨਾਰਾਇਣ ਗਾਵੇ ਮੁਖ ਬੋਲੇ ਨਰ ਨਰ ਹਰੀ। ਪੰਜ ਦੋਖ ਸਾਧ ਨਗਰ ਮਹਿ ਕ ਖਿਣ ਪਰ ਦੂਰ ਕਰੇ ਵਡਭਾਗੀ ਹਰ ਨਾਮ ਧਿਆਵੇ ਹਰ ਕੇ ਭਗਤ ਹਰੇ।
ਹੁੰਦਾ ਸਦੜਾ ਸੁਣਿਆ ਗੁਰ ਵਿਚਾਰ, ਸੱਚੇ ਸੱਚਾ ਬਹਿਣਾ ਨਜ਼ਰੀ ਨਜ਼ਰ ਪਿਆਰ। ਗਿਆਨੀ ਅੰਜਨ ਸੱਚ ਕਾ ਦੇਖੈ ਦੇਖਣਹਾਰ। ਗੁਰ ਕੋ ਬੂਝੈ ਜਾਣਿਆ ਹਉਮੈ ਗਰਭ ਨਿਵਾਰ। ਪਾਉ ਲਾ ਭਾਉ ਤਉ ਭਾਵਨ ਤੋ ਜੇਹੀਆ ਮੋਜੇ ਕਿਤਿਆ। ਨਾਨਕ ਨਾ ਹੋ ਨ ਬਿਸਰੈ ਤਿਨ ਸੱਚੈ ਰਤੜਿਆ। ਮਾਰੂ ਮਹੱਲਾ ਪਹਿਲਾ। ਨਾ ਭੈਣਾਂ ਭਰਜਾਈਆਂ ਨਾ ਸੇ ਸਸੜਿਆ, ਸੱਚਾ ਸਾਥ ਨਾ ਟੁੱਟੇ ਗੁਰ ਮੇਲੇ ਸਹੀਆ। ਬਲਿਹਾਰੀ ਗੁਰ ਆਪਣੇ ਸਰਬ ਹਾਰੈ ਜਾਉ ਗੁਰ ਬਿਨ ਏਤਾ ਭਵ ਤਤੀ। ਗੁਰ ਪਿਲਾ ਤੇਰਾ ਮੇਲ ਮੰਦਿਤ ਮਿਲਾਏ। ਰਹਾਉ। ਫੁੱਫੀ ਨਾਨੀ ਮਾਸੀਆਂ ਦੇ ਦੇ ਸਾਂਢੀਆਂ, ਆਵਨ ਵੰਜਨ ਨਾਰਾਇਣ ਕੂੜ ਭਰੇ ਪਈਆ। ਮਾਮੇ ਤੇ ਮਾਮਾਣੀਆਂ ਭਾਇਰ ਬਾਤ ਨਾ ਮਾਹ ਸਾਥ ਲੜੇ ਤਨ ਨਾਠੀਆ। ਪੀੜ ਕਣੀ ਦਰਿਆ। ਨਾਮ ਤਰਾਉ ਰਹਾਉ। ਮੂਰਖ ਜਾਣਾ ਏਕ ਹੈ ਏਕ ਜੋ ਨਾਉ, ਮੂਰਖਾਂ ਚੋਂ ਮੂਰਖ ਜੇ ਮੰਨੇ ਨਾਹੀ ਨਾਉ। ਗੁਰੂ ਦੁਆਰੇ ਨਾਉ ਪਾਈਐ ਜਨ ਸਤਿਗੁਰ ਪੱਲੇ ਨਾ ਪਾਏ। ਸਤਿਗੁਰ ਕਾ ਭਾਣੇ ਮਨ ਵਸੈ ਤਾਂ ਐ ਸੋ ਰਹੈ ਜਾਣ ਸਵਾਮੀ ਸਦਾ ਰਾਖਣਹਾਰ।
ਦੁਖ ਦਰਦ ਕਲੇਸ਼ ਜਿਸ ਵਸਨ ਮਾਹਿ ਨਿਤ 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 ਨਰਕ ਸਾਨ ਕਰੇ ਜਿਤਨਾ ਹੋਵੈ ਤਾਈ।
ਹੋਰ ਯਾਦਗਾਰੀ ਰਹੂ, ਹੋਰ ਨੀ ਕੁਛ।
ਰਿੱਧ ਸਿੱਧ ਲੈ ਜਾਣਿਆ ਮੁਰਦਾ ਪ੍ਰਵਾਹ ਜਾਂ ਮਾਲ ਪੂਰਨ ਹੋ ਜਗ ਮਾਗਾ।
ਯਾਦਗਾਰੀ ਮੇਰੇ ਕੋਲ ਦੇਖ ਐਲਮੀ ਜਹਾਜ਼ ਆਪਣਾ।
ਸਿੱਧ ਸਾਰਕ ਦੇ ਮੁਨ ਜਾਨ ਵੇਦ ਕਰੈ ਉਚਾਰ। ਸਿਮਰ ਸੁਆਮੀ ਸੁਖ ਸਹਿਜ ਪਹੁੰਚੇ ਨਹੀਂ ਅੰਤ ਪਾਰਾਵਾਰ। ਨਾਨਕ ਅਪਰਾਧ ਮੇਟੈ ਜਿਨ ਮੈਂ ਹਿਰਦੈ ਜਪ ਭਗਵਾਨ ਪਾਵਨਾ ਤੇ ਮਹਾ ਪਾਵਨ ਕੋਰ ਰਾਮ ਸਨਾਨ।
ਹਾਂ
ਬਲ ਬੁੱਧ ਸੁਧ ਪ੍ਰਾਨ ਸਰਵੇ ਸੰਤਨਾ ਕੀ ਆਸ।
ਲੈ ਨਵੇਂ ਲੱਗੇ ਮਾਰ ਕੇ
ਵਿਸਰ ਨਾਹੀ ਨਿਰੰਤਰ ਤੇ ਨਾਨਕ ਕੀ ਅਰਦਾਸ।
ਮੁੰਡਾ ਆਉਣ ਲੱਗਾ ਮੈਨੂੰ।
ਮਾਰੂ ਮਹੱਲਾ ਪੰਜਵਾਂ। ਸਾਤ ਰਤੀ ਖਣਕਾਰ ਜਾਰਿਓ ਮਾਨਾ ਕੀ ਰੋਤ ਸਾਜੋ ਰਾਖੋ ਦੇਖ ਵਾਰੇ।
ਤਪਸੋ ਮਨਮੁਖ ਬੇਤਾਲਾ। ਆਸਾ ਮਨਸਾ ਕੂੜ ਕਮਾਵੇ ਰੋਗ ਬੁਰਾ ਬਰਿਆ ਰਾਹੀ। ਮੈਂ ਤੁ ਭਾਰ ਕਲਰ ਸਿਰ ਪਹਾਰਾ ਚੌ ਕਰ ਭਵ ਲੰਗ ਸਪਾਰਾ। ਸਤਿਗੁਰ ਬੋਸ ਆਜ ਕਾਦੀ ਰਾਮ ਨਾਮ ਨੇ ਤਾਰਾ ਹੈ। ਪੁੱਤਰ ਕਲਤਰ ਜਾਗ ਹੇਤ ਪਿਆਰਾ ਮਾਇਆ ਮੋਹ ਪਸਰਿਆ ਪਾਸਾਰਾ। ਜਮ ਕੇ ਫਾਹੇ ਸਤਿਗੁਰ ਤੋੜੇ ਗੁਰਮੁਖ ਤਤ ਵਿਚਾਰਾ ਹੈ। ਕੂੜ ਮੁਠੇ ਚਾਲੈ ਬੌਰਾਹੀ ਮਨ ਪਸਾਜੇ ਪੜ ਪੜ ਪਾਈ। ਅੰਮ੍ਰਿਤ ਨਾਮ ਗੁਰੂ ਅੰਤ ਬੜ ਦਾਣਾ ਨਾਮ ਜਪੋ ਸੁਖ ਸਾਰਾ ਹੈ। ਸਤਿਗੁਰ ਤੋਠਾ ਸੱਜ ਰੜਾਏ ਸਭ ਦੁਖ ਮੇਟੇ ਮਾਰਗ ਪਾਏ। ਕੰਡਾ ਪਾਏ ਨ ਗੜੀ ਮੂਲੇ ਜੇ ਸਤਿਗੁਰ ਰਾਖਣ ਹਾਰਾ ਹੈ। ਕੇਹੂ ਕੇਰ ਲੈ ਤੁਲਸੀ ਜੈ ਮਨ ਕੋ ਪਾਤਰ ਸੈਲ ਨ ਭੀਜੈ। ਕਰਨ ਪਰਾਵ ਕਰੇ ਬਹੁ ਤੇਰੇ ਨਰਕ ਸੁਰਗ ਅਵਤਾਰਾ ਹੈ। ਮਾਇਆ ਵੇਖ ਭਿਅੰਗਮ ਨਾਲੇ ਇਨ ਦੁਬਿਧਾ ਕਰ ਬਹੁਤੇ ਗਾਲੇ। ਸਤਿਗੁਰ ਬਾਝੋਂ ਪ੍ਰੀਤ ਨ ਉਪਜੈ ਭਗਤ ਰਤੇ ਪਤਿਆਰਾ ਹੈ। ਸਾਗਤ ਮਾਇਆ ਕਉ ਧਾਵੇ ਨਾ। ਰਾਮ ਸਭ ਸੁਖ ਜਾਏ ਦੁਖ ਆਪਣੇ ਆਜੈ। ਰਾਮ ਨਾਮ ਜਪ ਗੁਰਮੁਖ ਜੀਅੜੇ ਹੋ ਮਾਨੋ ਕਰਨ ਤਤ ਵਿਚਾਰਾ ਹੈ। ਹਰ ਨਾਮ ਜਪੋ ਰਤਨ ਸੁਖਾ ਗੁਰੂ ਰਾਮ
ਹੂੰ
ਰਾਮ ਨਾਮ ਜਪੋ
ਆ ਬੰਦੇ ਕਿੱਥੇ ਕਰ ਲਿਆ।
ਮਨ ਤੀਰਥ ਨਾਮ ਹਰ ਗੁਣ ਗਾਵੋ, ਚਾਤਤ ਵਿਚਾਰੋ ਹਲ ਬਲਾਵੋ। ਅੰਤ ਕਾਲ ਜਮ ਕੋ ਰੰਗਾ ਹਰੋ ਹਰ ਬੋਲੋ ਰਾਮ ਪਿਆਰਾ ਏ।
ਹੂੰ
ਸਤਿਗੁਰ ਜਨ ਕੋ ਬਾਗੇ ਬਧਾਈ
ਹੈ ਹੀ ਨਹੀਂ।
ਹੈ ਹੀ ਨਹੀਂ ਮੇਰੇ ਸਾਲਿਓ।
ਤੋੜੇ ਕਰਨਿਆ ਕੀ ਗਾਏ।
ਖੜ ਜਾ ਇੱਕ ਮਿੰਟ, ਇਹ ਤਾਂ ਇਹ ਨਹੀਂ ਆਉਂਦਾ ਹੈਗਾ।
ਜੋ ਜਨਮ ਤੇ ਸਾਰ ਬਾਬਾ ਜਸ ਕੋ ਆਸਲ ਕਰਾਹੀ। ਸੰਜੋਗ ਜੋ ਮੇਰੇ ਪ੍ਰਭ ਕੀਏ, ਵੇਦੋ ਪਾਏ ਲੋਕਾਂ ਸੁਖ ਦੀਏ। ਦੁਖ ਹੇਤ।
ਸੋ ਹੈ ਹਉਮੈ ਮਾਰ ਪਛਾਤਾ ਹੈ। ਰਤਨ ਅਮੋਲਕ ਅਗੰਮ ਪਾਰਾ, ਕੀਮਤ ਕਬ ਨਾ ਕਰੇ ਵਿਚਾਰਾ। ਗੁਰ ਕੇ ਸ਼ਬਦ ਤੋਲ ਤਲਾਏ, ਅੰਤਰ ਸ਼ਬਦ ਸਾਤਾ ਹੈ। ਸਿਮਰਤ ਸ਼ਾਸਤਰ ਬਹੁਤ ਵਿਸਥਾਰਾ, ਮਾਇਆ ਮੋਹ ਪਸਰਿਆ ਪਸਾਰਾ। ਮੂਰਖ ਪੜੇ ਸ਼ਬਦ ਨ ਬੂਝੈ, ਗੁਰਮੁਖ ਵਿਰਲੇ ਜਾਤਾ ਹੈ। ਆਪੇ ਕਰਤਾ ਕਰੇ ਕਰਾਏ, ਸੱਚੀ ਬਾਣੀ ਸੱਚ ਦ੍ਰਿੜਾਏ। ਨਾਨਕ ਨਾਮ ਲੈ ਵਡਿਆਈ, ਜੁਗ ਜੁਗ ਏਕੋ ਦਾਤਾ ਹੈ। ਮਾਰੂ ਮਹੱਲਾ ਤੀਜਾ। ਸੋ ਸਤ ਸੇਵੋ ਸਿਰਜਨਹਾਰਾ, ਸਭ ਦੇ ਦੁਖ ਨਿਵਾਰਨ ਹਾਰਾ। ਅਗੰਮ ਗੋਚਰ ਕੀਮਤ ਨਹੀਂ ਪਾਈ, ਆਪੇ ਅਗੰਮ ਥਾਏ। ਆਪੇ ਸੱਚਾ ਸਚ ਵਰਤਾਏ, ਇਕ ਜਨ ਸਾਚੇ ਆਪੇ ਲਾਏ। ਸਾਚੋ ਸੇਵਾ ਸਾਚ ਕਮਾਵੈ, ਨਾਮੇ ਸੱਚ ਸਮਾਹੈ। ਤੁਰ ਭਗਤਾਂ ਮੇਲੇ ਆਪ ਮਲਾਏ, ਸੱਚੀ ਭਗਤੀ ਆਪੇ ਲਾਏ। ਸਾਚੀ ਬਾਣੀ ਸਦਾ ਗੁਣ ਗਾਵੈ, ਇਹ ਜਨਮੇ ਕਾ ਲਾਹਾ ਹੈ। ਗੁਰਮੁਖ ਗੁਰਮੁਖ ਵਣਜ ਕਰੇ ਪਰੇ ਆਪ ਵਸਾਣੇ, ਇਕ ਬਿਨ ਕੋ ਅਵਰ ਨ ਜਾਣੇ। ਸੱਚਾ ਸਾਹੁ ਸੱਚੇ ਵਣਜਾਰੇ, ਉਂਝੇ ਨਾਮ ਵਸਾਏ। ਆਪੇ ਸਾਜੇ ਸਿਰ ਪਾਏ, ਵਿਰਲੇ ਕੋ ਗੁਰ ਸ਼ਬਦ ਬੁਝਾਏ। ਸਤਿਗੁਰ ਸੇਵਾ ਸੇ ਜਨ ਸਾਚੇ, ਕਾਟੇ ਜਮ ਕਾ ਫਾਹੇ। ਪੰਨੇ ਕੜੇ ਸਵਾਰੇ ਸਾਜੇ, ਮਾਇਆ ਮੋਹੇ ਦੂਜੇ ਜੰਤ ਪਾਜੇ। ਮਨਮੁਖ ਫਿਰੇ ਸਦਾ ਅੰਧ ਕਮਾਵੈ, ਜਮ ਕਾ ਜੀਵੜਾ ਗਲ ਫਾਹੇ। ਆਪੇ ਬਖਸ਼ੈ ਗੁਰ ਸੇਵਾ ਲਾਏ, ਗੁਰਮਤਿ ਨਾਮ ਮਨ ਵਸਾਏ। ਅਨੰਦਨ ਨਾਮ ਧਿਆਈ ਸਾਚਾ, ਇਸ ਜਗ ਮੈਂ ਨਾਉ ਨਾਮੋ ਲਾਹੇ। ਆਪੇ ਸੱਚਾ ਸੱਚੀ ਨਾਈ, ਗੁਰਮੁਖ ਦੇਵੇ ਮਨ ਵਸਾਈ।
ਖੰਥਾ ਜਲ ਕੋਲਾ ਪਈ, ਕਾਪਰ ਫੂਟ ਮਫੂਟ।
ਜੋਗੀ ਬਪੜਾ ਖੇਲਿਓ, ਆਸਣ ਰਹੀ ਬਬੂਤ। ਕਬੀਰ ਥੋਰੇ ਜਲ ਮਸਲੀ ਈਬਰ ਮਿਲਿਓ ਜਾਲ। ਏ ਕੋਟਨੇ ਨਾ ਸੂਠੈ, ਫਿਰ ਕਰ ਸਮੁੰਦ ਸਮਾਲ। ਕਬੀਰ ਸਮੁੰਦ ਨਾ ਸੋਢੀਐ, ਰਵਤ ਕਰੋ ਹੋਏ। ਬੋਕਰ ਬੋਕਰ ਢੂੰਡਤੇ, ਭਲੋ ਨ ਕਹੈ ਕੋਏ। ਕਬੀਰ ਲੁਗ ਸਾਹੇ ਬਹਿ ਗਏ, ਆਂਗੀ ਨਾਹੀ ਕੋਏ। ਦੀਨ ਗਰੀਬੀ ਆਪਣੀ ਕਰਤੇ ਹੋਏ ਸੋ ਹੋਏ। ਕਬੀਰਾ ਵੈਸਨੋ ਕੀ ਕੂਕਰ ਭਲੀ, ਸਾਕਤ ਕੀ ਬੁਰੀ ਮਾਏ। ਉਹ ਨਿਤ ਸੁਣੇ ਹਰ ਨਾਮ ਜਸ, ਉਹ ਪਾਪ ਵਿਨਾਸ਼ਨ ਜਾਏ। ਕਬੀਰ ਨਾ ਦੁਬਲਾ, ਯੋ ਹਰਿਆ ਰਤਨ।
ਜਿਚਰ ਆਪ ਕਿਰਪਾਲ।
ਜਿਚਰ ਸ਼ਬਦ ਪੁੱਟ ਬਾਬਾ ਨਾਨਕਾ ਤਨ ਮਾਲ ਖੰਭ ਬਗੰਦੜ ਜੇ ਲਹਾਂ ਸਾਈ
ਨਾਨਕਾ ਖਾਹੀ ਖਰਚ ਤਨ ਮਾਲ। ਕਿੰਨਾ ਸਾਈ ਤੋਲ।
ਤਨ ਜੜਾਈ ਆਪਣੇ ਲਹਾਂ
ਆਪਣੇ ਲਹਾ ਸੁਸਜਨ ਟੋਲ।
ਸੱਜਣ ਸੱਚਾ ਪਾਤਸ਼ਾਹ ਸਿਰ ਸਾਦੇ ਸਾਹੋ।
ਸਾਹੋ ਸਿਰ ਸਾਂਦੇ ਸਾਹੋ।
ਜਿਸ ਪਾਸ ਬੈਠਿਆ ਸੋਈਐ
ਸੋਹੀਐ ਸਭਨਾ ਦਾ ਵੇਸਾਹੋ।
ਸਭਨਾ ਦਾ ਵਸਾਹੁ। ਸੱਜਣ ਸੱਚਾ ਪਾਤਸ਼ਾਹ
ਸਿਰ ਸਾਹਾਂ ਦੇ ਸਾਹੋ।
ਜਿਸ ਪਾਸ ਬੈਠਿਆ ਸੋਈਐ।
ਸਭਨਾ ਦਾ ਵੇਸਾਹੋ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਸ਼ਲੋਕ ਮਹਲਾ ਨੌਵਾਂ।
ਗੁਣ ਗੋਬਿੰਦ ਗਾਇਓ ਨਹੀਂ,
ਜਨਮ ਅਕਾਰਥ ਕੀਨਾ,
ਕਉ ਨਾਨਕ ਹਰ ਭਜ ਮਨਾ।
ਜੇ ਬਿਦ ਜਲ ਕਉ ਮੀਨਾ।
ਬਿਖਿਆਨ ਸਿਉ ਕਾਹੀ ਰਚਿਓ,
ਨਿਮਖ ਨ ਹੋਏ ਉਦਾਸ।
ਕਉ ਨਾਨਕ ਭਜ ਹਰ ਮਨਾ।
ਪਰ ਨ ਜਮ ਕੀ ਫਾਸ।
ਕਰਨਾ ਪਿਓ ਇਉ ਹੀ ਗਇਓ,
ਲਿਓ ਜਰਾ ਤਨ ਜੀਤ।
ਕਉ ਨਾਨਕ ਭਜ ਹਰ ਮਨਾ।
ਔਦ ਜਾਤ ਹੈ ਬੀਤਾ।
ਬਿਰਦ ਪਿਓ ਸੂਝੈ ਨਹੀਂ,
ਕਾਲ ਪਹੁੰਚਿਓ ਆਨ।
ਕਉ ਨਾਨਕ ਨਰ ਬਾਬਰੈ।
ਕਿਉ ਨ ਭਜੈ ਭਗਵਾਨ।
ਧਨ ਦਾਰਾ ਸੰਪਤ ਸਗਲਾ,
ਜਿਨ ਆਪਣੀ ਕਰ ਮਾਨ।
ਐਨ ਮੈਂ ਕਸੁ ਸੰਗੀ ਨਹੀਂ।
ਨਾਨਕ ਸਾਚੀ ਜਾਣ।
ਪਤਤ ਉਦਾਰਨ ਭੈ ਹਰਨਾ,
ਹਰ ਅਨਾਥ ਕੇ ਨਾਥ।
ਕਉ ਨਾਨਕ ਤੈ ਜਾਨੀਐ।
ਸਦਾ ਬਸਤ ਤੁਮ ਸਾਥ।
ਤਨ ਤਨ ਜੇ ਤੋ ਕੋ ਦੀਓ,
ਤਹਾਂ ਸਿਉ ਨੇਹੁ ਨ ਕੀਨਾ।
ਕਉ ਨਾਨਕ ਨਰ ਬਾਬਰੈ।
ਅਬ ਕਿਉ ਡੋਲਤ ਦੀਨਾ।
ਤਨ ਤਨ ਸੰਭੈ ਸੁਖ ਦੀਓ,
ਨੀਕੇ ਤਾਮ।
ਕਉ ਨਾਨਕ ਸੁਨ ਰੀ ਮਨਾ।
ਸੁਣ ਰੀ ਮਨਾ।
ਸਿਮਰਤ ਕਾਇ ਨ ਰਾਮ, ਸਭ ਸੁਖ ਦਾਤਾ ਰਾਮ ਹੈ।
ਰਾਮ। ਦੂਸਰ ਨਾਹੀ ਨ ਕੋਈ।
ਕਉ ਨਾਨਕ ਸੁਨ ਰੇ ਮਨਾ।
ਤੇ ਸਿਮਰਤ ਗਤ ਹੋਏ।
ਜੈ ਸਿਮਰਤ ਗਤ ਪਾਈਐ।
ਤੇ ਬਾਜਰੇ ਤੈ ਮੀਤਾ।
ਕਉ ਨਾਨਕ ਸੁਨ ਰੇ ਮਨਾ।
ਔਦ ਕਟਤ ਹੈ ਨੀਤਾ।
ਪਾਂਚ ਤਤ ਕੋ ਤਨ ਰਚਿਓ।
ਜਾਨੋ ਚਤਰ ਸੁਜਾਨ।
ਜੈ ਤੇ ਉਪਜਿਓ ਨਾਨਕਾ।
ਲੀਨ ਤਾਹੇ ਮੈਂ ਮਾਨ।
ਘਟ ਘਟ ਮੈਂ ਹਰ
ਹਰ ਜੂ ਬਸੈ।
ਸੰਤਨ
ਸੰਤਨ ਕਹਿਓ ਪੁਕਾਰ।
ਕਹੋ ਨਾਨਕ ਤੈ ਭਜ ਮਨਾ।
ਨਾਨਕ ਤੇ ਭਜ ਮਨਾ। ਭਉ ਨਿਧ ਉਤਰੈ ਪਾਰ।
ਸੁਖ ਦੁਖ ਜੈ।
ਦੁਖ ਜੇ।
ਅਤੇ ਹੁਣ ਆਪਾਂ ਮੇਰੇ ਪਾਲਕੀ ਸਾਹਿਬ ਅਤੇ ਦੇਗ ਵਾਲਾ ਕੜਾਹਾ ਉਹ ਆਪਾਂ ਗੁਰੂ ਘਰ ਛੱਡਣ ਜਾਂਦੇ ਹਾਂ, ਕਿਉਂਕਿ ਪਹਿਲਾਂ ਸਾਨੂੰ ਐਂ ਵੀ ਲੜਕੇ ਛੱਡ ਕੇ ਆਵਾਂਗੇ। ਮੈਂ ਸਾਨੂੰ ਅਸੀਂ ਸਾਡੇ ਬਾਪੂ ਹੋਰੀ ਕਹਿਣ ਲੱਗ ਗਏ ਵੀ ਲੜਕੇ ਦਾ ਕਈ ਵਾਰ ਹੋਰ ਕਿਸੇ ਨੇ ਪਿੰਡ 'ਚ ਪਾਠ ਕਰਾਉਣਾ ਹੁੰਦਾ, ਪਾਲਕੀ ਸਾਹਿਬ ਦਾ ਹੁਣ ਛੱਡ ਕੇ ਆਉਣੀ ਜ਼ਰੂਰੀ ਆ। ਮੈਂ ਠੀਕ ਆ, ਅਸੀਂ ਵਗ ਜਾਂਦੇ ਹਾਂ। ਮੈਂ ਅਤੇ ਮੇਰਾ ਛੋਟਾ ਭਰਾ ਪਾਲਕੀ ਸਾਹਿਬ ਛੱਡਣ ਚਲੇ ਗਏ। ਅਤੇ।